ਯੂਥ ਨੂੰ ਅੱਗੇ ਲੈ ਕੇ ਆਉਣ ਲਈ ਸਭ ਤੋਂ ਵੱਡਾ ਸਿਹਰਾ ਜਾਂਦਾ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਜੀ ਨੂੰ ਜਾਂਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੇ ਜੋ ਆਪਣਾ ਵਾਅਦਾ ਕੀਤਾ ਸੀ, ਉਹ ਨੇਪਰੇ ਚਾੜ੍ਹਿਆ?
ਕੋਸ਼ਿਸ਼ ਹੈ ਕੈਪਟਨ ਸਾਹਿਬ ਦੀ, ਸਾਡੀ ਸਰਕਾਰ ਦੀ, ਵੀ ਅਸੀਂ Punjab 'ਚ ਹਰ ਕਿਸਮ ਦਾ ਨਸ਼ਾ ਜੜੋਂ ਪੱਟ ਕੇ ਹਟਣਾ। ਕੈਪਟਨ ਸਾਹਿਬ ਨੇ ਕੱਲ ਬਹੁਤ ਸਖਤੀ ਨਾਲ ਕਿਹਾ, ਕੋਈ ਵੀ ਇਹਦੇ ਵਿੱਚ ਇਨਵੋਲਵ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊ। ਜਿਹੜੇ ਇਨਸਾਨ ਦਾ ਚਿਹਰਾ ਵੀ ਸਾਫ਼ ਆ, ਉਹਦਾ ਦਿਲ ਵੀ ਸਾਫ਼ ਹੋਣਾ ਚਾਹੀਦਾ ਤੇ ਉਹਦਾ ਕਿਰਦਾਰ ਵੀ। ਮੁੱਖ ਮੰਤਰੀ ਕਿਉਂ ਚਾਹੂਗਾ ਵੀ ਮੇਰੀ ਸਰਪ੍ਰਸਤੀ ਨਜਾਇਜ਼ ਕੰਮ ਹੋਣ? ਮੁੱਖ ਮੰਤਰੀ ਨੇ ਮਾੜਾ ਚੰਗਾ ਸਭ ਦੇਖਣਾ ਹੁੰਦਾ। ਦੂਲੋ ਸਾਹਿਬ ਦੀ ਗੱਲ ਆ, ਉਹਨਾਂ ਦੇ ਆਪਣੇ ਵਿਊ ਹੋ ਸਕਦੇ ਨੇ। ਬਾਜਵਾ ਸਾਹਿਬ ਨੇ, ਦੂਲੋ ਸਾਹਿਬ ਨੇ, ਜਾਖੜ ਸਾਹਿਬ ਨੇ, ਇਹ ਸਾਤੋਂ ਸੀਨੀਅਰ ਲੀਡਰਸ਼ਿਪ ਦਾ ਮੈਟਰ ਆ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਵਰਿੰਦਰ ਤੇ ਤੁਸੀਂ ਦੇਖ ਰਹੇ ਹੋ S M Z News. ਅੱਜ ਦੀ ਸ਼ਖਸੀਅਤ 'ਚ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪਾਇਲ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ Lakhvir Singh Lakha। ਇਹਨਾਂ ਨਾਲ ਅਸੀਂ Punjab ਦੇ ਸਿਆਸੀ ਅਤੇ ਮੌਜੂਦਾ ਹਾਲਾਤਾਂ ਤੇ ਗੱਲਬਾਤ ਕਰਾਂਗੇ। ਲੱਖਾ ਜੀ, ਖੈਰ ਮਕਦਮ ਹੈ ਸਾਡੇ ਸਟੂਡੀਓ 'ਚ ਤੁਹਾਡਾ।
ਬਹੁਤ ਧੰਨਵਾਦ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਬਸ ਬਿਲਕੁਲ ਗੁੱਡ ਜੀ, ਤੁਸੀਂ ਸੁਣਾਓ ਆਪਣਾ।
ਠੀਕ ਹੈ ਜੀ। ਅੱਜ ਜਿਸ ਢੰਗ ਨਾਲ ਕਰੋਨਾ ਮਹਾਮਾਰੀ ਫੈਲੀ ਹੋਈ ਹੈ, ਤੁਹਾਡੇ ਹਲਕੇ ਦੇ ਲੋਕਾਂ ਦਾ ਕੀ ਹਾਲ ਚਾਲ ਹੈ? ਸੁੱਖ ਸਾਂਦ ਹੈ ਸਭ?
ਬੜੀ ਗੁਰੂ ਮਹਾਰਾਜ ਦੀ ਕਿਰਪਾ ਸਾਡੇ ਇਲਾਕੇ 'ਚ ਅਜੇ ਤੱਕ ਇੱਕ ਦੋ ਪੇਸ਼ੈਂਟ ਆਏ ਸੀ, ਉਹ ਠੀਕ ਹੋ ਗਏ।
ਜੀ।
ਬਦਕਿਸਮਤੀ ਨਾਲ ਜਦੋਂ ਸਟਾਰਟਿੰਗ ਹੋਇਆ, ਜਦੋਂ ਇੱਕ ਸਾਡੇ ਪੈਲ ਆਪਣੇ ਸ਼ਹਿਰ ਦੇ ਕਾਨੂੰਗੋ ਗੁਰਮੇਲ ਸਿੰਘ ਜੀ, ਉਹਨਾਂ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਸਾਡੇ ਇਲਾਕੇ 'ਚ ਪੂਰੀ ਸ਼ਾਂਤੀ ਹੈ ਤੇ ਮਹਾਮਾਰੀ ਤੋਂ ਬਚਿਆ ਹੋਇਆ ਇਲਾਕਾ।
ਜੀ, ਨੌਜਵਾਨਾਂ ਨੂੰ ਦੇਸ਼ ਦਾ ਭਵਿੱਖ ਕਿਹਾ ਜਾਂਦਾ ਹੈ। ਤੁਸੀਂ ਇੱਕ ਨੌਜਵਾਨ ਸਿਆਸਤਦਾਨ ਹੋ, ਤੁਹਾਨੂੰ ਕੀ ਲੱਗਦਾ ਕਿ ਜਿਹੜੀ Punjab ਦੀ ਸਿਆਸਤ ਹੈ, ਇਹ ਕਿਸ ਦਿਸ਼ਾ ਵੱਲ ਜਾ ਰਹੀ ਹੈ?
ਬੇਸਿਕਲੀ ਤਾਂ ਸਾਡੇ ਦੇਸ਼ ਅੰਦਰ ਨੌਜਵਾਨਾਂ ਦੀ ਭਰਮਾਰ ਆ, ਨੌਜਵਾਨ ਹਰ ਖੇਤਰ 'ਚ ਅੱਗੇ ਆ ਰਹੇ ਨੇ, ਪਰ ਖਾਸ ਤੌਰ ਤੇ ਦੇਸ਼ ਅੰਦਰ ਨੌਜਵਾਨਾਂ ਨੂੰ ਅੱਗੇ ਲਿਆਉਣ ਦਾ ਜਿਹੜਾ ਮਨ ਬਣਾਇਆ ਜਾਂ ਪਾਰਟੀ ਨੇ, ਉਹ ਕਾਂਗਰਸ ਪਾਰਟੀ ਆ।
ਜੀ ਜੀ।
ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਨੇ ਯੂਥ ਕਾਂਗਰਸ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਰਾਜਨੀਤੀ 'ਚ ਪ੍ਰੇਰਿਤ ਕਰਕੇ ਅੱਗੇ ਲੈ ਕੇ ਆਂਦਾ, ਜਿਸ ਦੀ ਮਿਸਾਲ ਸਾਡੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਤੀਜੀ ਵਾਰ ਲੋਕ ਸਭਾ ਦੇ ਮੈਂਬਰ ਬਣੇ ਨੇ। ਸਾਡੇ Punjab ਵਿੱਚ ਮਿਨਿਸਟਰ ਨੇ ਵਿਜੇਂਦਰ ਸਿੰਗਲਾ ਜੀ, ਪੀਡਬਲਿਊਡੀ ਮਿਨਿਸਟਰ, ਉਹ ਯੂਥ ਕਾਂਗਰਸ ਦੇ ਮਾਧਿਅਮ 'ਚੋਂ ਆਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹ ਯੂਥ ਕਾਂਗਰਸ 'ਚੋਂ ਆਏ ਨੇ। ਮੈਂ ਯੂਥ ਕਾਂਗਰਸ 'ਚ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਯੂਥ ਕਾਂਗਰਸ ਦਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਰਿਹਾ। ਦੂਸਰੀ ਵਾਰ ਮੈਂ ਚੋਣ ਲੜ ਰਿਹਾ, ਬਾਰਾਂ 'ਚ ਲੜਿਆ ਐਮਐਲਏ ਦੀ ਚੋਣ, ਥੋੜ੍ਹੀ ਜਿਹੀ ਵੋਟ ਤੇ ਲੂਜ਼ ਕਰ ਗਿਆ। ਦੋ ਹਜ਼ਾਰ ਸਤਾਰਾਂ 'ਚ ਮੈਂ ਬਾਈ ਹਜ਼ਾਰ ਤੇ ਜਿੱਤਿਆ। ਇਹ ਸਾਰੀ ਯੂਥ ਨੂੰ ਅੱਗੇ ਲੈ ਕੇ ਆਉਣ ਲਈ ਸਭ ਤੋਂ ਵੱਡਾ ਸਿਹਰਾ ਜਾਂਦਾ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਜੀ ਨੂੰ ਜਾਂਦਾ।
ਜੀ, ਬਹੁਤ ਸੋਹਣੀ ਗੱਲ ਆਖੀ ਹੈ ਕਿ ਨੌਜਵਾਨਾਂ ਦੀ ਭਰਮਾਰ ਹੈਗੀ ਸਾਡੇ ਦੇਸ਼ ਦੇ ਵਿੱਚ ਔਰ ਕਾਂਗਰਸ ਪਾਰਟੀ ਦੇ ਵਿੱਚ ਨੌਜਵਾਨ ਜਿਹੜੇ ਹੈਗੇ ਆ, ਉਹ ਅੱਗੇ ਵੱਧ ਕੇ ਸੇਵਾ ਕਰ ਰਹੇ ਆ। ਅੱਛਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੀ ਚੋਣ ਜਦੋਂ ਹੋਈ ਸੀਗੀ, ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਮੁੱਖ ਮੁੱਦਾ ਸੀਗਾ ਸੂਬੇ ਦੇ ਵਿੱਚੋਂ ਨਸ਼ੇ ਨੂੰ ਚਾਰ ਹਫ਼ਤਿਆਂ ਦੇ ਵਿੱਚ ਜੜ੍ਹੋਂ ਖਤਮ ਕਰਨਾ। ਨੌਜਵਾਨਾਂ ਦੇ ਜੋ ਸੇ- ਦੇਖਦੇ ਹੋਏ ਨੌਜਵਾਨਾਂ ਨੂੰ ਉਹ ਨਸ਼ੇ ਨੂੰ ਖਤਮ ਕਰਨਾ ਚਾਹੁੰਦੇ ਸੀਗੇ ਜੜੋਂ ਚਾਰ ਹਫ਼ਤਿਆਂ ਦੇ ਵਿੱਚ, ਲੇਕਿਨ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੇ ਜੋ ਆਪਣਾ ਵਾਅਦਾ ਕੀਤਾ ਸੀ ਉਹ ਨੇਪਰੇ ਚਾੜਿਆ?
ਬਿਲਕੁਲ, ਸਰਕਾਰ ਨੇ ਬਣਨ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਮੈਨੀਫੈਸਟੋ 'ਚ ਅਸੀਂ ਵਾਅਦਾ ਕੀਤਾ ਸੀ ਵੀ ਜਿਹੜਾ Punjab 'ਚ ਨਸ਼ਾ ਛੇਵਾਂ ਦਰਿਆ ਵਗ ਰਿਹਾ, ਚਾਹੇ ਚਿੱਟੇ ਦੇ ਸੰਬੰਧ 'ਚ ਹੋਵੇ, ਚਾਹੇ ਕਿਸੇ ਕਿਸਮ ਦਾ ਨਸ਼ਾ ਹੋਵੇ, ਉਹਨੂੰ ਅਸੀਂ ਜੜੋਂ ਪੁੱਟਣਾ।
ਜੀ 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 ਜੀ। ਜੀ।
ਪਰ ਬਦਕਿਸਮਤੀ ਇਹ ਰਹੀ ਵੀ ਜਿਹੜੀ ਇਹਨਾਂ ਦੀਆਂ ਜੜ੍ਹਾਂ ਸੀ ਉਹ ਗਰਾਸ ਰੂਟ ਤੇ ਇੰਨੀਆਂ ਗੁੰਝਲਦਾਰ ਹੋਈਆਂ ਪਈਆਂ ਤੇ ਉਹਨਾਂ ਦੀ ਪਹਿਲਾਂ ਤਾਂ ਚੇਨ ਤੋੜੀ ਅਸੀਂ।
ਜੀ ਜੀ।
ਅੱਜ ਦੇ ਮੁਕਾਬਲੇ ਜੇ ਦੇਖੀਏ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿੰਨੀ ਚਿੱਟੇ ਦੀ ਡਿਲੀਵਰੀ ਘਰ ਘਰ ਹੁੰਦੀ ਸੀ ਜਾਂ ਨੌਜਵਾਨਾਂ ਦੀ ਮੌਤ ਹੋਈ ਜਾਂ ਚਿੱਟੇ ਨੇ ਇੰਨੇ ਪੈਰ ਪਸਾਰੇ ਕਿ ਲੋਕ ਪਿੱਟ ਰਹੇ ਸੀ, ਤਰਾਹ ਤਰਾਹ ਕਰ ਰਹੇ ਸੀ, ਪਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਜਦੋਂ ਸਰਕਾਰ ਬਣੀ ਅਸੀਂ ਉਹ ਚੇਨ ਤੋੜੀ ਤੇ ਅੱਜ ਦੇ ਰਿਕਾਰਡ ਤੁਸੀਂ ਕਢਾ ਕੇ ਦੇਖ ਲਓ ਤੇ Punjab 'ਚ ਖਾਸ ਤੌਰ ਤੇ ਚਿੱਟੇ ਨੂੰ ਬਹੁਤ ਮਾਤ ਦਿੱਤੀ ਆ ਤੇ ਨਾ ਮਾਤਰ ਦੇ ਬਰਾਬਰ ਹੁਣ ਚਿੱਟੇ ਤੇ ਆ ਗਿਆ।
ਜੀ।
ਉਹ ਫਿਰ ਹੋਰ ਵੀ ਕੋਸ਼ਿਸ਼ ਆ ਕੈਪਟਨ ਸਾਹਿਬ ਦੀ, ਸਾਡੀ ਸਰਕਾਰ ਦੀ, ਵੀ ਅਸੀਂ Punjab 'ਚ ਹਰ ਕਿਸਮ ਦਾ ਨਸ਼ਾ ਜੜੋਂ ਪੱਟ ਕੇ ਹਟਣਾ।
ਪਰ ਤੁਹਾਡੇ ਪਾਰਟੀ ਦੇ ਜਿਹੜੇ ਉੱਘੇ ਸਿਆਸੀ ਆਗੂ ਨੇ, ਰਾਜ ਸਭਾ ਦੇ ਮੈਂਬਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦਾ ਕਹਿਣਾ ਹੈ ਕਿ Punjab ਦੇ ਵਿੱਚ ਕਾਂਗਰਸ ਪਾਰਟੀ ਦੇ ਆਪਣੇ ਕੈਪਟਨ ਸਾਹਿਬ ਦੀ ਸਰਪ੍ਰਸਤੀ ਹੇਠ Punjab 'ਚ ਨਸ਼ਾ ਤਿੰਨ ਗੁਣਾ ਵਧਿਆ।
ਇਹ ਸਰਾਸਰ ਉਹਨਾਂ ਦਾ ਆਪਣਾ ਪਰਸਨਲ ਬਿਆਨ ਹੋ ਸਕਦਾ, ਪਰ ਕਾਂਗਰਸ ਪਾਰਟੀ ਨੇ ਕਦੇ ਵੀ ਅੱਤਵਾਦ ਤੋਂ ਲੈ ਲਓ, ਨਸ਼ੇ ਤੋਂ ਲਾ ਲਓ, ਕਦੇ ਵੀ ਮਾੜੇ ਅਨਸਰਾਂ ਦੀ ਸਪੋਰਟ ਨਹੀਂ ਕੀਤੀ, ਚਾਹੇ ਗੈਂਗਸਟਰ ਹੋਣ, ਉਹ Punjab 'ਚੋਂ ਅਸੀਂ ਖਤਮ ਕੀਤੇ, ਅੱਤਵਾਦ ਸਾਹਿਬ ਬੇਅੰਤ ਸਿੰਘ ਜੀ ਨੇ ਖਤਮ ਕੀਤਾ ਤੇ ਨਸ਼ਿਆਂ ਤੇ ਜਿਹੜੀ ਠੱਲ ਪਾਈ ਉਹ ਕੈਪਟਨ ਅਮਰਿੰਦਰ ਸਿੰਘ ਨੇ ਪਾਈ।
ਜੀ। ਜੀ ਜੀ। ਜੀ। ਜੀ।
ਜਿਹੜੇ ਇੱਕਾ ਦੁੱਕਾ ਕੋਈ ਮੁੱਦੇ ਹੁੰਦੇ ਨੇ ਉਹ ਅਸੀਂ ਪਾਰਟੀ ਪਲੇਟਫਾਰਮ ਤੇ ਰੱਖ ਕੇ ਗੱਲ ਕਰ ਸਕਦੇ ਹਾਂ ਤੇ ਜਿਹੜੇ ਕੋਈ ਮਾੜੇ ਅਨਸਰ ਨੇ ਉਹ ਕਦੇ ਵੀ ਕਿਸੇ ਪਾਰਟੀ ਟੋਲਰੇਟ ਨਹੀਂ ਕਰਦੀ, ਖਾਸ ਤੌਰ ਤੇ ਕਾਂਗਰਸ ਪਾਰਟੀ ਮਾੜੇ ਅਨਸਰਾਂ ਤੇ ਨੱਥ ਪਾਉਂਦੀ ਹੈ।
ਜੀ। ਲੱਖਾ ਜੀ, ਮਾਝੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲਗਭਗ ਸਵਾ ਸੌ ਦੇ ਕਰੀਬ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ 'ਚ ਜ਼ਿਆਦਾ ਕਰਕੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਜੀ ਸੀਗੇ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਹੁਣ ਉਹਨਾਂ ਦੇ ਜੋ ਅੱਥਰੂ ਪੂੰਝਣ ਵਾਸਤੇ ਪੰਜ ਪੰਜ ਲੱਖ ਰੁਪਈਆ ਦੇ ਰਹੀ ਹੈ ਔਰ ਉਹਨਾਂ ਦੇ ਮਕਾਨ ਜਿਹੜੇ ਕੱਚੇ ਉਹਨਾਂ ਨੂੰ ਪੱਕਿਆਂ ਕਰ ਰਹੀ ਹੈ, ਕੀ ਲੱਗਦਾ ਇਹਨਾਂ ਚੀਜ਼ਾਂ ਦੇ ਨਾਲ ਉਹਨਾਂ ਦੇ ਜੀ ਵਾਪਸ ਆ ਜਾਣਗੇ?
ਨਹੀਂ, ਇਸ ਚੀਜ਼ਾਂ ਦੇ ਨਾਲ ਜੀ ਤਾਂ ਵਾਪਸ ਨਹੀਂ ਆ ਸਕਦੇ, ਪਰ ਇੱਕ ਫਿਕਰ ਹੁੰਦਾ ਜਿਵੇਂ ਘਰ ਦੇ ਪੇਰੈਂਟਸ ਨੂੰ ਜਾਂ ਸਟੇਟ ਦੇ ਮੁੱਖ ਮੰਤਰੀ ਨੂੰ ਉਹ ਫਿਕਰ ਹੁੰਦਾ ਵੀ ਜਿਹੜੇ ਮੇਰੇ ਰਾਜ ਅੰਦਰ ਮੇਰੇ ਪਰਿਵਾਰ ਜਾਂ ਕਿਉਂਕਿ ਮੁੱਖ ਮੰਤਰੀ ਹੁੰਦਾ ਉਹਦਾ ਸਾਰਾ ਪਰਿਵਾਰ ਹੁੰਦਾ ਸਟੇਟ, ਉਹਨਾਂ ਨੂੰ ਦੁੱਖ ਹੋਇਆ ਵੀ ਜਿਹੜੇ ਮਾੜੇ ਅਨਸਰ ਨੇ ਜਾਂ ਜੋ ਇਹ ਘਟਨਾਵਾਂ ਵਾਪਰੀਆਂ ਨੇ ਉਹਦੇ ਲਈ ਬਹੁਤ ਮੰਦਭਾਗੀ ਘਟਨਾ ਇਹ, ਇਸ ਲਈ ਮੁੱਖ ਮੰਤਰੀ ਸਾਹਿਬ ਕੱਲ੍ਹ ਦੌਰਾ ਵੀ ਕਰਕੇ ਆਏ ਨੇ ਤੇ ਉੱਥੇ ਰਾਹਤ ਲਈ ਪਹਿਲਾਂ ਦੋ ਲੱਖ ਰੁਪਏ ਅਨਾਉਂਸ ਕੀਤਾ ਸੀ, ਪੰਜ ਲੱਖ ਕੀਤਾ।
ਜੀ ਜੀ
ਜਿਨ੍ਹਾਂ ਦੀ ਨਿਗਾਹ ਗਈ ਆ ਉਹਨਾਂ ਨੂੰ ਵੀ ਪੰਜ ਲੱਖ ਤੇ ਸਰਕਾਰੀ ਇਲਾਜ ਤੇ ਖਰਚ ਹੋਊ, ਮਕਾਨ ਵੀ, ਉਹ ਰਾਹਤ ਦਿੱਤੀ ਜਾਂਦੀ ਆ। ਜਿਹੜੀ ਕੁਦਰਤ ਆ, ਕੁਦਰਤ ਦਾ ਕਰੋਪ ਹੁੰਦਾ ਜਾਂ ਕਿਸੇ ਦੇ ਜ਼ਰੀਏ ਹੋ ਜਾਂਦਾ, ਉਹਨੂੰ ਤਾਂ ਪਰਮਾਤਮਾ ਇਹੋ ਜਿਹੀ ਘਟਨਾ ਨਾ ਵਾਪਰੇ ਕਦੇ ਵੀ ਕਿਸੇ ਤੇ। ਪਰ ਜਿਹੜੇ ਮਾੜੇ ਅਨਸਰ ਨੇ, ਕੈਪਟਨ ਸਾਹਿਬ ਨੇ ਕੱਲ੍ਹ ਬਹੁਤ ਸਖਤੀ ਨਾਲ ਕਿਹਾ ਕੋਈ ਵੀ ਇਹਦੇ ਵਿੱਚ ਇਨਵੋਲਵ ਹੋਵੇ ਕਿਸੇ ਨੂੰ ਬਖਸ਼ਿਆ ਨਹੀਂ ਜਾਊ ਤੇ ਅੱਗੇ ਵਾਸਤੇ ਵੀ ਇਸ ਕੰਮਾਂ ਤੇ ਨੱਥ ਪਾਈ ਜਾਊ।
ਅੱਛਾ, ਇੱਦਾਂ ਹੀ ਕਿਉਂ ਹੁੰਦਾ ਹੈ ਕਿ ਜਦੋਂ ਕੋਈ ਦੁਰਘਟਨਾ ਵਾਪਰਦੀ ਹੈ, ਸਰਕਾਰਾਂ ਉਦੋਂ ਹੀ ਯਾਦ ਉਦੋਂ ਹੀ ਐਕਟਿਵ ਹੁੰਦੀਆਂ ਨੇ, ਉਦੋਂ ਹੀ ਸਾਹਮਣੇ ਆਉਂਦੀਆਂ ਨੇ ਵੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਸ ਤੋਂ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ, ਉਦੋਂ ਸਰਕਾਰਾਂ ਨੂੰ ਨਹੀਂ ਪਤਾ ਲੱਗਦਾ। ਨਕਲੀ ਸ਼ਰਾਬ ਬਣਦੀ ਹੈ, ਜ਼ਹਿਰੀਲੀ ਸ਼ਰਾਬ ਬਣਦੀ ਹੈ, ਉਦੋਂ ਸਰਕਾਰਾਂ ਕਿਉਂ ਨਹੀਂ ਐਕਟਿਵ ਹੁੰਦੀਆਂ? ਕਿ ਉਸ ਵੇਲੇ ਉਸ ਹਲਕੇ ਦੇ ਪੁਲਿਸ ਡਿਪਾਰਟਮੈਂਟ ਨੂੰ ਨਹੀਂ ਪਤਾ ਹੁੰਦਾ, ਉੱਥੋਂ ਦੇ ਸਰਪੰਚ, ਉੱਥੋਂ ਦੇ ਵਿਧਾਇਕ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਇਹ ਕਾਰਨਾਮੇ ਹੋ ਰਹੇ ਨੇ? ਕਿ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਾ ਹੋਵੇ?
ਨਹੀਂ, ਗੱਲ ਤੁਹਾਡੀ ਵਾਜਬ ਆ। ਕਈ ਵਾਰ ਹਰ ਗੱਲ ਜਾਂ ਵਿਧਾਇਕ ਤੇ ਜਾਂ ਸਰਪੰਚ ਤੇ ਜਾਂ ਅਫਸਰ ਤੇ ਆਉਂਦੀ ਆ, ਪਰ ਕਈ ਵਾਰ ਕਈ ਵਾਰ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਤੁਰਦੇ ਫਿਰਦੇ ਹੁੰਦੇ ਨੇ, ਪਰ ਉਹਨਾਂ ਦਾ ਜਿਹੜਾ ਕਰੈਕਟਰ ਹੁੰਦਾ ਜਾਂ ਉਹਨਾਂ ਦੀ ਸੋਚ ਹੁੰਦੀ ਉਹ ਵਾਚ ਨਹੀਂ ਕਰ ਸਕਦਾ ਬੰਦਾ।
ਜੀ। ਜੀ।
ਜਦੋਂ ਕੋਈ ਵੱਡੀ ਹਕੀਕਤ ਜਦ ਸਾਹਮਣੇ ਆਉਂਦੀ ਆ ਉਦੋਂ ਪਤਾ ਲੱਗਦਾ ਵੀ ਇਹ ਇਨਸਾਨ ਇਹ ਕੰਮ ਕਰਦਾ, ਜਦ ਕਿ ਬਹੁਤ ਮਾੜੀ ਚੀਜ਼ ਆ। ਜਿਹੜੇ ਇਨਸਾਨ ਦਾ ਚਿਹਰਾ ਵੀ ਸਾਫ਼ ਆ, ਉਹਦਾ ਦਿਲ ਵੀ ਸਾਫ਼ ਹੋਣਾ ਚਾਹੀਦਾ ਤੇ ਉਹਦਾ ਕਿਰਦਾਰ ਵੀ ਸਾਫ਼ ਹੋਣਾ ਚਾਹੀਦਾ। ਇਸ ਕਰਕੇ ਜਿਹੜੇ ਮਾੜੀਆਂ ਕੰਮ ਵਾਪਰਦੇ ਨੇ, ਮਾੜੀਆਂ ਘਟਨਾਵਾਂ ਵਰਤਦੀਆਂ, ਇਹ ਮਾੜੀ ਸੋਚ ਦਾ ਨਤੀਜਾ ਹੁੰਦਾ। ਉਹ ਲੋਕਾਂ ਦੀ ਜਿਹੜੀ ਸੋਚ ਆ ਉਹ ਮਾੜੀ ਹੁੰਦੀ, ਇਸ ਕਰਕੇ ਉਹ ਮਾੜੇ ਕੰਮਾਂ 'ਚ ਜਾ ਕੇ ਲੋਕਾਂ ਦਾ ਜਾਂ ਲੋਕ ਆਧਾਰ ਦਾ ਜਾਂ ਜੋ ਵੀ ਗਲਤ ਕੰਮ ਕਰਦੇ ਨੇ ਉਹਨਾਂ ਦਾ ਸ਼ੋਸ਼ਣ ਹੁੰਦਾ, ਨਾਲ ਗਰੀਬ ਪਰਿਵਾਰ ਉਹਦੇ ਵਿੱਚ ਮਾਰੇ ਜਾਂਦੇ ਨੇ।
ਦੂਲੋ ਸਾਹਿਬ ਦਾ ਇਹ ਕਹਿਣਾ ਹੈ ਕਿ ਸ਼ਰਾਬ ਦਾ ਜਿਹੜਾ ਮਹਿਕਮਾ ਨਾ ਉਹ ਕੈਪਟਨ ਸਾਹਿਬ ਕੋਲ ਹੈ। ਇਸ ਸਮੇਂ ਜੋ ਆਬਕਾਰੀ ਵਿਭਾਗ ਹੈਗਾ ਉਹ ਕੈਪਟਨ ਸਾਹਿਬ ਕੋਲ ਹੈ, ਔਰ ਕੈਪਟਨ ਸਾਹਿਬ ਦੀ ਸਰਪ੍ਰਸਤੀ ਹੇਠ ਹੀ ਜਿਹੜੀਆਂ ਕਿ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਗਈਆਂ ਜਿੱਥੇ ਨਜਾਇਜ਼ ਸ਼ਰਾਬ ਬਣਦੀ ਸੀ, ਇਹ ਉਹਨਾਂ ਦੀ ਸਰਪ੍ਰਸਤੀ ਹੇਠ ਹੀ ਇਹ ਸਭ ਕੰਮ ਚੱਲੇ ਨੇ। ਔਰ Punjab ਦੇ ਅੱਧੇ ਤੋਂ ਵੱਧ ਕੈਬਨਿਟ ਮਿਨਿਸਟਰ ਸਮਗਲਰਾਂ ਦੇ ਨਾਲ ਜਿਹੜੇ ਹੈਗੇ ਉਹ ਉਹਨਾਂ ਦੀ ਸ਼ਮੂਲੀਅਤ ਹੈ।
ਨਹੀਂ ਨਹੀਂ, ਇਹ ਤਾਂ ਲਾਂਛਨ ਲਾਉਣ ਵਾਲੀ ਗੱਲ ਹੁੰਦੀ ਆ। ਮੁੱਖ ਮੰਤਰੀ ਕਿਉਂ ਚਾਹੂਗਾ ਵੀ ਮੇਰੀ ਸਰਪ੍ਰਸਤੀ ਨਜਾਇਜ਼ ਕੰਮ ਹੋਣ? ਮੁੱਖ ਮੰਤਰੀ ਨੇ ਮਾੜਾ ਚੰਗਾ ਸਭ ਦੇਖਣਾ ਹੁੰਦਾ। ਮੁੱਖ ਮੰਤਰੀ ਸਾਹਿਬ ਦੀਆਂ ਸਖਤ ਹਦਾਇਤਾਂ ਪਹਿਲੇ ਦਿਨ ਤੋਂ ਨੇ ਨਸ਼ੇ ਦੇ ਖਿਲਾਫ ਉਹ ਲੱਗੇ ਹੋਏ ਨੇ। ਤੇ ਜਿਹੜੀ ਦੂਲੋ ਸਾਹਿਬ ਦੀ ਗੱਲ ਆ, ਉਹਨਾਂ ਦੇ ਆਪਣੇ ਵਿਊ ਹੋ ਸਕਦੇ ਨੇ, ਕਿਸੇ ਨੂੰ ਕਿਸੇ ਨੂੰ ਕਹਿਣਾ ਬੜਾ ਸੌਖਾ, ਪ੍ਰੂਫ ਕਰਕੇ ਉਹਨਾਂ ਨੂੰ ਦੇਣ ਮੁੱਖ ਮੰਤਰੀ ਜੀ, ਉਹ ਤੇ ਕਾਰਵਾਈ ਕਰਨਗੇ।
ਜੀ, ਤੁਸੀਂ ਜਿੱਦਾਂ ਜ਼ਿਕਰ ਕੀਤਾ ਕਿ ਨੌਜਵਾਨ ਵਰਗ ਹੈ ਕਾਂਗਰਸ ਪਾਰਟੀ ਦੇ ਵਿੱਚ, ਕਾਫੀ ਸ਼ਮੂਲੀਅਤ ਹੈ ਨੌਜਵਾਨ ਆਗੂਆਂ ਦੀ, ਤੁਸੀਂ ਵੀ ਇੱਕ ਨੌਜਵਾਨ ਆਗੂ ਹੈਗੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਹੈ ਕਿ ਜੋ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਜੜ੍ਹੋਂ ਪੁੱਟਣ ਦਾ, ਹਾਲੇ ਤਾਂ ਲੱਗਦਾ ਜੜ੍ਹੋਂ ਪੁੱਟਿਆ ਨਹੀਂ ਗਿਆ।
ਨਹੀਂ ਨਹੀਂ, ਵਾਅਦਾ ਕੀਤਾ ਸੀ ਜ਼ਰੂਰ, ਉਹ ਤਾਂ ਇੰਪਲੀਮੈਂਟ ਵੀ ਕਰ ਰਹੇ ਨੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਇੰਨੀਆਂ ਖੁੱਭ ਚੁੱਕੀਆਂ ਨੇ, ਹਰ ਪਿੰਡ ਪਿੰਡ, ਹਰ ਵਾਰਡ, ਹਰ ਮੁਹੱਲੇ 'ਚ।
ਜੀ
ਉਹਨਾਂ ਨੂੰ ਹੌਲੀ ਹੌਲੀ ਪਹਿਲਾਂ ਚੇਨ ਤੋੜੀ, ਫਿਰ ਵੱਡੇ ਵੱਡੇ ਡਰੱਗ ਦੇ ਵਪਾਰੀ ਫੜੇ, ਫਿਰ ਵੱਡੀ ਵੱਡੀ ਖੇਪਾਂ ਚਾਹੇ ਬਾਰਡਰ ਤੇ ਫੜੀਆਂ ਚਾਹੇ ਕਿਤੇ ਫੜੀਆਂ, ਅਸੀਂ ਫੜੀਆਂ।
ਜੀ ਜੀ
ਉਹਦੇ ਨਾਲ ਜਿਹੜੀ ਇਹ ਠੱਲ ਪਈ ਹੋਈ ਆ, ਆਉਣ ਵਾਲੇ ਸਮੇਂ 'ਚ ਜਿਹੜੀ ਇਹ ਦਲਦਲ 'ਚ ਸਾਡੇ ਨੌਜਵਾਨ ਵੀ ਫਸੇ ਨੇ ਉਹਨਾਂ ਨੂੰ ਵੀ ਕੱਢਣਾ, ਤੇ ਜਿਹੜੀ ਦਲਦਲ 'ਚ ਫਸਾਉਣ ਦੀ ਕੋਸ਼ਿਸ਼ ਸਮਗਲਰ ਜਾਂ ਇਹ ਨਸ਼ੇ ਦੇ ਵਪਾਰੀ ਕਰਦੇ ਨੇ ਉਹਨਾਂ ਨੂੰ ਵੀ ਲੋਕਾਂ ਦੇ ਸਾਹਮਣੇ ਲਿਆ ਕੇ ਖੜਾ ਕਰਨਾ।
ਜੀ। ਆਪਣੇ ਪ੍ਰਤਾਪ ਸਿੰਘ ਬਾਜਵਾ ਜੀ ਦਾ ਇਹ ਕਹਿਣਾ ਹੈ ਕਿ ਜਿਹੜੀ ਨਸ਼ੇ ਜ਼ਹਿਰੀਲੀ ਸ਼ਰਾਬ ਦੇ ਕਰਕੇ ਲੋਕ ਜੋ ਮਰੇ ਨੇ ਮਾਝੇ ਦੇ ਏਰੀਏ ਦੇ ਵਿੱਚ, ਉਸ ਮੁੱਦੇ ਤੇ ਉਹਨਾਂ ਨੇ ਆਪਣੇ ਸੁਨੀਲ ਜਾਖੜ ਜੀ ਨੂੰ ਮਾਮਾ ਸ਼ਕੁਨੀ ਕਹਿ ਕੇ ਸੰਬੋਧਿਤ ਕੀਤਾ ਹੈਗਾ ਕਿ ਮਾਮਾ ਸ਼ਕੁਨੀ ਜਿਹੜੇ ਹੈਗੇ ਆ ਉਹ ਉਹਨਾਂ ਦੇ ਖਿਲਾਫ, ਦੂਲੋ ਸਾਹਿਬ ਦੇ ਖਿਲਾਫ ਤੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਹਾਈ ਕਮਾਂਡ ਨੂੰ ਚਿੱਠੀਆਂ ਭੇਜ ਰਹੇ ਨੇ, ਬਜਾਏ ਕਿ ਉਹਨਾਂ ਨੂੰ ਉਹ ਕਰਨਾ ਚਾਹੀਦਾ ਕਿ ਜਿਹੜੇ ਕਾਂਗਰਸ ਦੇ ਜਿਹੜੇ ਸਿਆਸਤਦਾਨ ਸ਼ਾਮਲ ਨੇ ਇਸ ਜ਼ਹਿਰੀਲੀ ਸ਼ਰਾਬ ਦੇ ਵਿੱਚ, ਜਿਨ੍ਹਾਂ ਦੀ ਹੱਥ ਹੈਗੇ ਨੇ ਉਹਨਾਂ ਸਮਗਲਰਾਂ ਦੇ ਉੱਤੇ, ਉਹ ਕੈਬਨਿਟ ਮਿਨਿਸਟਰਾਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਹੇ।
ਇਹ ਦੇਖੋ ਜੀ, ਬਾਜਵਾ ਸਾਹਿਬ ਨੇ, ਦੂਲੋ ਸਾਹਿਬ ਨੇ, ਜਾਖੜ ਸਾਹਿਬ ਨੇ, ਇਹ ਸਾਤੋਂ ਸੀਨੀਅਰ ਲੀਡਰਸ਼ਿਪ ਦਾ ਮੈਟਰ ਆ।
ਜੀ ਜੀ
ਇਹ ਸੀਨੀਅਰ ਲੀਡਰਸ਼ਿਪ ਸ਼੍ਰੀਮਤੀ ਸੋਨੀਆ ਗਾਂਧੀ ਦੀ ਅਗਵਾਈ ਵਿੱਚ ਚੱਲ ਰਹੀ ਆ।
ਜੀ
ਉਹਨਾਂ ਦਾ ਜੋ ਵੀ ਫੈਸਲਾ ਬਹਿ ਕੇ ਕਰਨਗੇ, ਕਿਹੜਾ ਇਹਦਾ ਜ਼ਿੰਮੇਵਾਰ ਆ, ਕੌਣ ਕਰਾ ਰਿਹਾ, ਇਹ ਹਾਈ ਕਮਾਂਡ ਦਾ ਫੈਸਲਾ ਹੈ, ਮੇਰੇ ਵੱਸੋਂ ਬਾਹਰ ਦੀ ਗੱਲ ਆ।
ਜੀ।
ਇਸ ਕਰਕੇ ਜੋ ਹਾਈ ਕਮਾਂਡ ਫੈਸਲਾ ਲਊ ਅਸੀਂ ਉਹਤੇ ਫੁੱਲ ਚੜਾਵਾਂਗੇ।
ਅੱਛਾ, ਜਦੋਂ ਨਰਿੰਦਰ ਮੋਦੀ ਜੀ ਨੇ ਸਰਦਾਰ ਪਟੇਲ ਦੀ ਮੂਰਤੀ ਬਣਾਈ ਸੀ, ਬੜੀ ਹਾਹਾਕਾਰ ਮਚੀ ਸੀ। ਹੁਣ ਤੁਹਾਡੀ ਪਾਰਟੀ ਦੇ ਇੱਕ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ, ਉਹ ਕਹਿੰਦੇ ਨੇ ਜੀ ਉਹ ਮੂਰਤੀਆਂ ਬਣਾਉਣੀਆਂ ਪਾਰਕਾਂ ਦੇ ਵਿੱਚ, ਕਈ ਮੂਰਤੀਆਂ ਸਥਾਪਿਤ ਕਰਨੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਵਾਜਬ ਸਮਾਂ ਹੈ, ਜੋ ਕਰੋਨਾ ਦੀ ਮਹਾਮਾਰੀ ਚੱਲ ਰਹੀ ਹੈ, ਇਹ ਵਾਜਬ ਸਮਾਂ ਹੈਗਾ ਇਹੋ ਜਿਹੇ ਕੰਮ ਕਰਨ ਦੇ?
ਕਈ ਵਾਰ ਦੇਖੋ ਜੀ, ਕਿਸੇ ਇਨਸਾਨ ਦੀ ਕਿਸੇ ਪ੍ਰਤੀ ਸ਼ਰਧਾ ਹੁੰਦੀ ਆ।
ਜੀ।
ਜੇ ਆਸ਼ੂ ਜੀ ਨੇ ਕੋਈ ਗੱਲ ਕੀਤੀ, ਉਹ ਕਾਰਪੋਰੇਸ਼ਨ ਦਾ ਏਰੀਆ ਵਾ, ਕਾਰਪੋਰੇਸ਼ਨ ਦੇ ਮੇਅਰ ਸਾਹਿਬ ਨਾਲ ਡਿਸਕਸ ਕਰਕੇ ਜਾਂ ਸ਼ਹਿਰ ਦੀ ਸੁੰਦਰਤਾ ਲਈ ਜੇ ਕੁਝ ਕਰਨਾ ਚਾਹੁੰਦੇ ਨੇ ਤਾਂ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਜੀ ਜੀ ਐਪਰੀਸ਼ੀਏਟ ਕਰਨਾ ਚਾਹੀਦਾ, ਲੇਕਿਨ ਸਮਾਂ ਠੀਕ ਹੈ ਇਹ ਜੋ ਕਰੋਨਾ ਦੀ ਮਹਾਮਾਰੀ ਚੱਲ ਰਹੀ ਹੈ, ਜੋ ਪੈਸੇ ਹੈਗੇ ਆ, ਟੈਕਸ ਪੇਅਰ ਦੇ ਪੈਸਾ ਹੈਗਾ, ਉਸ ਨੂੰ ਸਹੀ ਪਾਸੇ ਇਸ ਮਹਾਮਾਰੀ ਦੇ ਲਈ ਬਚਾਓ ਦੇ ਲਈ ਨਹੀਂ ਯੂਜ਼ ਕਰਨਾ ਚਾਹੀਦਾ?
Punjab ਇਹੋ ਜਿਹੀ ਸਟੇਟ ਆ ਜਿਹੜੀ ਕਰੋਨਾ ਤੇ ਸਾਰਿਆਂ ਨਾਲੋਂ ਅੱਗੇ ਆ ਤੇ ਉਹਦੇ ਬਚਾਅ 'ਚ ਵੀ ਅੱਗੇ ਆ।
ਜੀ
ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆਪਣੇ ਨਰਿੰਦਰ ਮੋਦੀ ਜੀ ਨੇ ਆਪ ਆਪਣੀ ਬੀਸੀ 'ਚ ਕਿਹਾ ਵੀ ਮੈਂ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਕਹੂੰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਫੋਲੋ ਕਰਨ, ਤੇ ਜੇ Punjab ਦੇ ਮੁੱਖ ਮੰਤਰੀ ਇੰਨਾ ਕਰ ਸਕਦੇ ਤਾਂ ਉਹਨਾਂ ਦੀ ਜਿਹੜੀ ਕੈਬਨਿਟ ਆ ਉਹ ਵੀ ਵਧੀਆ ਕਾਰਗੁਜ਼ਾਰੀ ਕਰ ਰਹੀ ਆ, ਸਾਡੇ ਹੈਲਥ ਮਿਨਿਸਟਰ ਵਧੀਆ ਕਰ ਰਹੇ ਨੇ, ਤੇ ਕਰੋਨਾ ਤੇ ਅਸੀਂ ਬਹੁਤ ਮਜ਼ਬੂਤੀ ਨਾਲ ਸਰਕਾਰ ਲੜ ਰਹੀ ਆ।
ਜੀ ਜੀ।
ਸਾਡਾ ਕੋਈ ਵੀ ਵਾਸੀ ਆ, ਚਾਹੇ ਸ਼ਹਿਰੀ ਆ ਚਾਹੇ ਦਿਹਾਤੀ ਆ, ਉਹਨਾਂ ਦੀ ਦੇਖ ਰੇਖ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਆਪਣੀ ਜ਼ਿੰਮੇਵਾਰੀ ਭਲੀ ਭਾਂਤ ਨਿਭਾ ਰਹੀ ਹੈ ਤੇ ਅੱਗੇ ਨਿਭਾਵੇਗੀ।
ਲਖਾ ਭਾਜੀ, ਤੁਸੀਂ ਐਸਸੀ ਵਰਗ ਦੇ ਨਾਲ ਸੰਬੰਧਿਤ ਹੋ। ਸੂਬੇ ਦੇ ਵਿੱਚ ਤਕਰੀਬਨ ਪੈਂਤੀ ਤੋਂ ਅਠੱਤੀ ਪਰਸੈਂਟ ਜੋ ਇਸ ਸਮੇਂ ਮੌਜੂਦਾ ਜੋ ਹੈਗੇ ਆ ਰਿਕਾਰਡ ਹੈਗਾ, ਪੈਂਤੀ ਤੋਂ ਅਠੱਤੀ ਪਰਸੈਂਟ ਦੇ ਕਰੀਬ ਐਸਸੀ ਭਾਈਚਾਰਾ ਇੱਥੇ ਹੈਗਾ, ਹੈ ਨਾ?
ਤੇ ਅਜੇ ਤੱਕ ਕੋਈ ਵੀ ਐਸਸੀ ਭਾਈਚਾਰੇ ਦਾ ਸਿਆਸਤਦਾਨ ਮੁੱਖ ਮੰਤਰੀ ਨਹੀਂ ਬਣਿਆ ਸੂਬੇ ਦਾ, ਕੀ ਕਾਰਨ ਸਮਝਦੇ ਹੋ?
ਇਹ ਤਾਂ ਜੀ ਬਹੁਤ ਵੱਡੀ ਗੱਲ ਆ ਤੁਸੀਂ ਜਿਹੜੀ ਕਹੀ ਆ, ਪਰ ਜਦੋਂ ਪਾਰਟੀਆਂ ਦੇ ਫੈਸਲੇ ਹੁੰਦੇ ਨੇ ਉਹਦੇ ਵਿੱਚ ਸੀਨੀਅਰ ਆਗੂ ਚਾਹੇ ਐਸਸੀ ਹੋਵੇ, ਚਾਹੇ ਜਨਰਲ ਵਰਗ ਦਾ ਹੋਵੇ, ਚਾਹੇ ਅਦਰ ਬੈਕਵਰਡ ਕਲਾਸਾਂ ਦਾ ਹੋਵੇ, ਕੋਈ ਵੀ ਹੋਵੇ, ਇਹ ਪਾਰਟੀ ਦਾ ਜਦੋਂ ਚੋਣ ਲੜੀ ਜਾਂਦੀ ਹੈ ਏਜੰਡਾ ਰੱਖ ਕੇ ਜਾਂ ਮੈਨੀਫੈਸਟੋ ਵਿੱਚ ਜਾਂ ਲੀਡਰਸ਼ਿਪ ਦੇ ਰਾਹੀਂ ਲੜੀ ਜਾਂਦੀ ਹੈ।
ਜੀ।
ਜਿਹੜਾ ਲੀਡਰਸ਼ਿਪ ਹਾਈ ਕਮਾਂਡ ਚੁਣਦੀ ਹੈ ਉਹ ਲੀਡਰਸ਼ਿਪ ਦੀ ਅਗਵਾਈ ਥੱਲੇ ਚੋਣ ਲੜੀ ਜਾਂਦੀ ਆ। ਜਦੋਂ ਵੀ ਕੋਈ ਵੀ ਸਮਾਂ ਕਿਸੇ ਦਾ ਆਵੇਗਾ, ਵਾਹਿਗੁਰੂ ਪਰਮਾਤਮਾ ਕਰਦਾ ਵਾ, ਉਹਦੇ ਹਿਸਾਬ ਨਾਲ ਹੱਲ ਹੋ ਜਾਂਦਾ ਵਾ ਤੇ ਜਿਹੜਾ ਵੀ ਲੀਡਰਸ਼ਿਪ ਮੁੱਖ ਮੰਤਰੀ ਦਿੰਦੀ ਆ ਉਹਨੂੰ ਅਸੀਂ ਸਵਾਗਤ ਕਰਦੇ ਹਾਂ।
ਐਸਸੀ ਭਾਈਚਾਰੇ ਨਾਲ ਤੁਹਾਨੂੰ ਲੱਗਦਾ ਹੈ ਵਿਤਕਰਾ ਹੋ ਰਿਹਾ ਹੈ ਸੂਬੇ ਦੇ ਵਿੱਚ?
ਨਹੀਂ, ਐਸਸੀ ਭਾਈਚਾਰੇ ਨਾਲ ਦੇਸ਼ ਅੰਦਰ ਕਾਂਗਰਸ ਪਾਰਟੀ ਨੇ ਸੁਸ਼ੀਲ ਕੁਮਾਰ ਸ਼ਿੰਦੇ ਨੂੰ ਮਹਾਰਾਸ਼ਟਰ ਦਾ ਮੁੱਖ ਮੰਤਰੀ ਬਣਾਇਆ ਤੇ ਨਾਲ ਦੇਸ਼ ਦੇ ਰਾਸ਼ਟਰਪਤੀ ਪਹਿਲਾਂ ਐਸਸੀ ਕਾਂਗਰਸ ਪਾਰਟੀ ਨੇ ਬਣਾਇਆ।
ਜੀ।
ਦੇਸ਼ ਅੰਦਰ ਪੰਜਾਬ ਆਪਾਂ ਡੋਮੀਨੇਟ ਸਿੱਖ ਸਟੇਟ ਆ, ਸਿੱਖ ਨੂੰ ਦਸ ਸਾਲ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ। ਇਸ ਕਰਕੇ ਕਾਂਗਰਸ ਪਾਰਟੀ ਅੰਦਰ ਮੈਨੂੰ ਨਹੀਂ ਕੋਈ ਵਿਤਕਰਾ ਲੱਗਦਾ ਐਸਸੀਆਂ ਨਾਲ ਜਾਂ ਕਿਸੇ, ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਸਮਾਜਿਕ ਤੌਰ ਤੇ ਲੈ ਕੇ ਚੱਲਣ ਵਾਲੀ ਕਾਂਗਰਸ ਪਾਰਟੀ ਆ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਪਿਛਲੇ ਤਿੰਨ ਸਾਲਾਂ ਤੋਂ ਐਸਸੀ ਤਬਕੇ ਨਾਲ ਸੰਬੰਧ ਰੱਖਣ ਵਾਲੇ ਬੱਚਿਆਂ ਨੂੰ ਜੋ ਸਕਾਲਰਸ਼ਿਪ ਮਿਲਣੀ ਸੀ ਉਹ ਨਹੀਂ ਮਿਲੀ। ਬਹੁਤ ਸਾਰੇ ਕਾਲਜ ਦੇ ਬੱਚੇ ਫੀਸ ਨਾ ਦੇਣ ਕਾਰਨ ਡਿਗਰੀਆਂ ਖੋਣੋਂ ਬੈਠੇ ਨੇ।
ਇਹ ਬੜੀ ਮੰਦਭਾਗੀ ਗੱਲ ਆ। ਮੈਂ ਵੀ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਉਠਾਇਆ ਸੀ ਤੇ ਜੋ ਮੈਨੂੰ ਪਤਾ ਲੱਗਿਆ, ਜਵਾਬ ਆਇਆ ਵੀ ਨਰਿੰਦਰ ਮੋਦੀ ਦੀ ਸਰਕਾਰ ਨੇ ਇਹ ਜਿਹੜਾ ਪ੍ਰਾਈਵੇਟ ਕਾਲਜਾਂ ਦੀ ਫੀਸ ਆ, ਐਸਸੀ ਸਕਾਲਰਸ਼ਿਪ, ਉਹ ਬੰਦ ਕਰਤੀ ਆ।
ਜੀ ਜੀ
ਥੋੜੇ ਜਿਹੇ ਦਿਨ ਕੈਬਨਿਟ ਦੇ ਵਿੱਚ ਵੀ ਆਇਆ ਸੀ ਤੇ ਅਸੀਂ ਵੀ ਗੱਲ ਕੀਤੀ ਆ ਵੀ ਇਹ ਮਾੜੀ ਗੱਲ ਆ, ਇਹ ਤਿੰਨ ਸਾਲ ਪਹਿਲਾਂ ਨਰਿੰਦਰ ਮੋਦੀ ਨੇ ਬੰਦ ਕਰਤੀ। ਦੇਸ਼ ਲਈ ਜੇ ਘਾਤਕ ਆ ਤਾਂ ਬੀਜੇਪੀ ਦੇਸ਼ ਦੇ ਸ਼ਡਿਊਲ ਕਾਸਟਾਂ ਲਈ ਘਾਤਕ।
ਮਾਰਚ ਦੇ ਮਹੀਨੇ ਸੁਣਨ 'ਚ ਆਇਆ ਕਿ ਤਿੰਨ ਸੌ ਨੌ ਕਰੋੜ ਰੁਪਈਆ ਮਰਕਜ਼ੀ ਹਕੂਮਤ ਨੇ, ਯਾਨੀ ਕੇਂਦਰ ਸਰਕਾਰ ਨੇ ਸੂਬੇ ਦੀ ਸਰਕਾਰ ਨੂੰ ਦਿੱਤੀ ਹੈ ਪੋਸਟ ਮੈਟ੍ਰਿਕ ਸਕੀਮ ਵਾਸਤੇ, ਜਿਹੜੀ ਕਿ ਕੁਝ ਆਪਣਾ ਜੋ ਪਾਰਟੀਸਪੇਸ਼ਨ ਸੀ ਸੂਬੇ ਦੀ ਸਰਕਾਰ ਨੇ ਪਾਉਣਾ ਸੀ, ਆਪਣਾ ਹਿੱਸਾ ਉਹਦੇ ਵਿੱਚ ਪਾਉਣ ਦੀ ਬਜਾਏ ਸੂਬਾ ਸਰਕਾਰ ਨੇ ਜੋ ਤਿੰਨ ਸੌ ਨੌ ਕਰੋੜ ਰੁਪਏ ਦੀ ਰਕਮ ਆਈ ਹੈ ਉਹ ਵੀ ਜਿਹੜੀ ਹੈ ਉਸ ਕੰਮ ਵਾਸਤੇ ਨਹੀਂ ਲਾਈ।
ਸੂਬਾ ਸਰਕਾਰ ਨੇ ਜਿਹੜੀ ਮੈਟ੍ਰਿਕ ਜਾਂ ਪੋਸਟ ਗ੍ਰੈਜੂਏਟ ਸਕਾਲਰਸ਼ਿਪ ਆ, ਉਹ ਜਿਹੜੀ ਸਰਕਾਰੀ ਕਾਲਜਾਂ 'ਚ ਆ ਉਹ ਨਿਰੰਤਰ ਜਾ ਰਹੀ ਆ।
ਜੀ, ਤੇ ਪ੍ਰਾਈਵੇਟ ਕਾਲਜਸ
ਜਿਹੜੇ ਪ੍ਰਾਈਵੇਟ, ਉਹ ਮੈਂ ਪਹਿਲਾਂ ਦੱਸ ਚੁੱਕਿਆ ਵੀ ਨਰਿੰਦਰ ਮੋਦੀ ਨੇ ਪ੍ਰਾਈਵੇਟ ਸਕੂਲ ਕਾਲਜਾਂ ਦੀ ਉਹ ਫੀਸ ਬੰਦ ਕਰ ਦਿੱਤੀ ਆ। ਇਸ ਕਰਕੇ ਅਸੀਂ ਆ
ਪਰ ਉਹਨਾਂ ਨੇ ਜਿਹੜੀ ਫੀਸ ਜਿਹੜੀ ਭੇਜੀ ਹੈ, ਰਕਮ ਭੇਜੀ ਹੈ, ਇਹ ਧਿਆਨ 'ਚ ਰੱਖਦੇ ਹੋਏ ਭੇਜੀ ਨਹੀਂ ਹੈ ਕਿ ਪ੍ਰਾਈਵੇਟ ਕਾਲਜ ਦੀ ਹੈ ਜਾਂ ਸਰਕਾਰੀ ਦੀ ਹੈ, ਉਹਨਾਂ ਦੇ ਸਾਰਿਆਂ ਵਾਸਤੇ ਭੇਜੀ ਹੈ ਇਹ।
ਨਹੀਂ, ਉਹਦੇ 'ਚ ਸਰਕਾਰੀ ਕਾਲਜਾਂ ਲਈ ਆ, ਸਰਕਾਰੀ ਕਾਲਜਾਂ 'ਚ ਜਾ ਰਹੀ ਆ ਤੇ ਜੇ ਕੋਈ ਪ੍ਰਾਈਵੇਟ ਵਾਲੀ ਗੱਲ ਆ ਉਹਦਾ ਮੈਨੂੰ ਪ੍ਰੂਫ ਦੇ ਦਿਓ। ਸੋਸ਼ਲ ਵੈਲਫੇਅਰ ਮਿਨਿਸਟਰ ਨੇ ਜਿਹੜੇ, ਉਹਨਾਂ ਨਾਲ ਗੱਲ ਕਰਾਂਗੇ ਵੀ ਆ ਦੱਸੋ।
ਜੀ। ਤੇ ਇੱਕ ਵਿਧਾਇਕ ਹੋਣ ਦੇ ਨਾਤੇ ਵਿਧਾਇਕ ਹੋਣ ਦੇ ਨਾਤੇ ਸਰਕਾਰ ਵੱਲੋਂ ਕਿੰਨੀ ਜਿਹੜੀ ਹੈ ਤੁਹਾਡੇ ਕਾਰਜ ਦੇ ਕਾਲ ਦੇ ਦੌਰਾਨ ਕਾਰਜਕਾਲ ਦੇ ਦੌਰਾਨ ਕਿੰਨੀ ਰਕਮ ਆਉਂਦੀ ਹੈ ਡਿਵੈਲਪਮੈਂਟ ਦੇ ਕੰਮਾਂ ਵਾਸਤੇ?
ਦੇਖੋ ਜੀ, ਪੰਜਾਬ ਸਰਕਾਰ ਨੇ ਜਿਹੜੀ ਡਿਵੈਲਪਮੈਂਟ ਕਰਨੀ ਆ ਤੇ ਜਿਹੜੀ ਕੀਤੀ ਆ ਹੁਣ ਤੱਕ, ਮੇਰੇ ਹਲਕੇ ਅੰਦਰ ਘੱਟੋ ਘੱਟ ਅਸੀਂ ਪੈਂਤੀ ਕਰੋੜ ਰੁਪਈਆ ਲਿੰਕ ਸੜਕਾਂ ਦੀ ਰਿਪੇਅਰ ਤੇ ਲਾ ਚੁੱਕੇ ਹਾਂ।
ਜੀ। ਜੀ। ਜੀ।
ਕਿਸਾਨੀ ਕਰਜ਼ੇ ਦਾ ਪਚਵੰਜਾ ਕਰੋੜ ਰੁਪਈਆ ਕਰਜ਼ਾ ਮਾਫ ਕਰ ਚੁੱਕੇ ਹਾਂ ਪੈਲ ਹਲਕੇ ਦਾ, ਤੇ ਨਾਲ ਦੀ ਨਾਲ ਸ਼ਡਿਊਲ ਕਾਸਟਾਂ ਦਾ ਐਸਸੀ ਕਰਜ਼ਾ ਤੇਤੀ ਲੱਖ ਰੁਪਈਆ ਮਾਫ ਕਰ ਚੁੱਕੇ ਹਾਂ।
ਜੀ। ਜੀ।
ਉਸ ਦੇ ਤੋਂ ਬਿਨਾਂ ਸ਼ਹਿਰਾਂ ਅੰਦਰ ਮੈਂ ਆਪਣੇ ਪੈਲ ਨਗਰ ਕੌਂਸਲ 'ਚ ਸਵਾ ਕਰੋੜ ਰੁਪਈਆ ਖਰਚ ਕਰ ਚੁੱਕਿਆ, ਸਵਾ ਕਰੋੜ ਰੁਪਈਆ ਮਲੌਦ ਸ਼ਹਿਰ ਅੰਦਰ ਖਰਚ ਚੁੱਕੇ ਹਾਂ, ਚਾਰ ਕਰੋੜ ਰੁਪਈਆ ਦੋਰਾਹੇ ਸ਼ਹਿਰ ਅੰਦਰ ਖਰਚ ਚੁੱਕੇ ਹਾਂ।
ਜੀ। ਜੀ।
ਹੁਣ ਅਸੀਂ ਪੱਚੀ ਕਰੋੜ ਰੁਪਈਆ ਪੈਲ ਹਲਕੇ ਅੰਦਰ ਖਰਚ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਮੈਂ ਦੋਰਾਹੇ ਅੰਦਰ ਇਹ ਬੜੀ ਵੱਡੀ ਦੇਣ ਆ, ਜਿਹਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਯਾਦ ਵਿੱਚ ਮੈਂ ਇੱਕ ਹਸਪੀਟਲ Punjab ਸਰਕਾਰ ਤੋਂ ਮੰਗ ਕੀਤੀ ਸੀ।
ਜੀ।
ਆਉਣ ਵਾਲੀ ਇਕੱਤੀ ਅਗਸਤ ਨੂੰ ਇਨੈਗੋਰੇਸ਼ਨ ਸਟੋਨ ਲਿਖਾ ਕੇ ਅਸੀਂ ਉਹ ਸ਼ੁਰੂ ਕਰ ਰਹੇ ਹਾਂ, ਹਸਪੀਟਲ ਦਾ ਕੰਮ ਸ਼ੁਰੂ ਕਰਾਇਆ। ਨਾਲ ਦੀ ਨਾਲ ਮੇਰਾ ਇੱਕ ਵੱਡਾ ਪਿੰਡ ਘੁਡਾਣੀ ਕਲਾਂ ਵਾ, ਜਿੱਥੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੁਸ਼ੋਭਿਤ ਆ ਚੋਲਾ ਸਾਹਿਬ ਪਏ ਨੇ, ਉਸ ਪਿੰਡ ਲਈ ਮੈਂ ਸੀਐਮ ਸਾਹਿਬ ਤੋਂ ਹੁਣੇ ਉਣਾਹਠ ਲੱਖ ਰੁਪਈਆ ਲੈ ਕੇ ਆਇਆ ਸੀਵਰੇਜ ਦਾ ਕੰਮ ਕਰਾਉਣ ਲਈ।
ਜੀ।
ਤੇ ਬਹੁਤ ਵੱਡੇ ਹੋਰ ਪ੍ਰੋਜੈਕਟ ਵੀ ਮੇਰੇ ਧਿਆਨ ਵਿੱਚ ਨੇ ਜੋ ਅਸੀਂ ਕਰ ਰਹੇ ਹਾਂ, ਤੇ Punjab ਸਰਕਾਰ ਦਾ ਪੂਰਾ ਸਾਨੂੰ ਸਾਥ ਆ, ਪਿੰਡਾਂ ਦਾ ਡਿਵੈਲਪਮੈਂਟ ਦੀ ਕੋਈ ਘਾਟ ਨਹੀਂ ਛੱਡੀ ਜਾਊ।
ਸਾਢੇ ਤਿੰਨ ਸਾਲ ਹੋ ਗਏ ਨੇ ਤੁਹਾਨੂੰ ਐਮਐਲਏ ਬਣੇ ਨੂੰ, ਡੇਢ ਸਾਲ ਦਾ ਸਮਾਂ ਹੋਰ ਰਹਿ ਗਿਆ। ਕੋਈ ਇਹੋ ਜਿਹੇ ਕੰਮ ਜਿਹੜੇ ਤੁਸੀਂ ਡੇਢ ਸਾਲਾਂ ਦੇ ਵਿੱਚ ਨੇਪਰੇ ਚਾੜ੍ਹਨੇ ਨੇ, ਕੋਈ ਤੁਹਾਡੇ ਇਹੋ ਜਿਹੀ ਚੀਜ਼ਾਂ ਜਿਹੜੀਆਂ ਉਸਾਰੀਆਂ ਵਾਲੀਆਂ ਜਿਹੜੀਆਂ ਰਹਿੰਦੀਆਂ ਹੋਣ?
ਸਾਡੇ ਪੈਲ ਹਲਕੇ ਅੰਦਰ ਜੋ ਵੀ ਲੋਕ ਡਿਮਾਂਡਾਂ ਨੇ, ਜੋ ਲੋਕ ਨੁਮਾਇੰਦੇ, ਚਾਹੇ ਉਹ ਸਰਪੰਚ ਨੇ, ਸੰਮਤੀ ਮੈਂਬਰ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਜੋ ਡਿਮਾਂਡ ਕਰਦੇ ਨੇ ਉਹ ਡਿਮਾਂਡ ਜੇ ਅਸੀਂ ਲੈ ਕੇ Punjab ਸਰਕਾਰ ਨੂੰ ਭੇਜ ਚੁੱਕੇ ਹਾਂ, ਤੇ ਹਰ ਹੀਲੇ ਜੋ ਉਹਨਾਂ ਦੀ ਡਿਮਾਂਡ ਆ ਉਹ ਪੂਰੀ ਕੀਤੀ ਜਾਊ।
ਜੀ। ਦੋ ਹਜ਼ਾਰ ਬਾਈ ਦੀਆਂ ਚੋਣਾਂ ਤੁਸੀਂ ਲੜਨੀਆਂ ਹੋਣੀਆਂ।
ਬਿਲਕੁਲ ਜੀ, ਪਾਰਟੀ ਮੌਕਾ ਦਊ, ਜ਼ਰੂਰ ਲੜਾਂਗੇ ਜੀ।
ਕੀ ਤੁਹਾਡਾ ਮੈਨੀਫੈਸਟੋ ਰਹੂਗਾ ਜਾਂ ਕੀ ਤੁਸੀਂ ਅਜਿਹਾ ਕਰੋਗੇ ਕਿ ਲੋਕ ਜਿਹੜੇ ਆ ਤੁਹਾਨੂੰ ਹਲਕੇ ਦੇ ਤੁਹਾਡੇ ਉਹ ਦੁਬਾਰਾ ਚੁਣਨ?
ਜੋ ਲੋਕਾਂ ਨਾਲ ਕੰਮ ਕਰਨ ਦਾ ਵਾਅਦਾ ਸੀ ਜਾਂ ਲੋਕਾਂ ਦੇ ਵਿੱਚ ਵਿਚਰਨ ਦਾ, ਕਈ ਵਾਰ ਪਤਾ ਲੱਗਦਾ ਵੀ ਐਮਐਲਏ ਐਮਪੀ ਬਣ ਕੇ ਮੁੜ ਕੇ ਆਉਂਦੇ ਨਹੀਂ।
ਜੀ।
ਮੇਰਾ ਇਹ ਸੁਭਾਅ ਆ ਲਾ ਲਓ, ਜਾਂ ਮੇਰੀ ਕਾਰਗੁਜ਼ਾਰੀ ਲਾ ਲਓ, ਜਾਂ ਮੈਨੂੰ ਆਪਣੇ ਆਪ ਤੇ ਵੀ ਮੇਰਾ ਦਿਲ ਚਾਹੁੰਦਾ ਰਹਿੰਦਾ ਵੀ ਮੈਂ ਆਪਣੇ ਲੋਕਾਂ ਦੇ ਵਿੱਚ ਰਹਾਂ, ਹਰ ਦੇ ਦੁੱਖ ਸੁੱਖ 'ਚ, ਖੁਸ਼ੀ ਗਮੀ 'ਚ, ਜਿੱਥੇ ਕੋਈ ਬੁਲਾਵੇ ਚਾਹੇ ਨਾ ਵੀ ਬੁਲਾਵੇ ਤਾਂ ਵੀ ਮੈਂ ਉਸ ਘਰ ਜਾਣ ਦੀ ਕੋਸ਼ਿਸ਼ ਕਰਦਾ। ਇਹੀ ਮੈਨੂੰ ਲੱਗਦਾ ਵੀ ਲੋਕਾਂ ਦਾ ਪਿਆਰ ਸਤਿਕਾਰ ਮੈਨੂੰ ਖਿੱਚ ਕੇ ਲੈ ਕੇ ਜਾਂਦਾ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਖਾਸ ਤੌਰ ਤੇ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਇਹ ਸਨ ਜ਼ਿਲ੍ਹਾ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪਾਇਲ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ Lakhvir Singh Lakha, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ। ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ ਹਾਜ਼ਰ। ਤਦ ਤੱਕ ਦੇ ਲਈ ਮੈਨੂੰ ਵਿਰੇਂਦਰ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਬਣੇ ਰਹੋ S M Z news ਦੇ ਨਾਲ।